ਮੇਰਾ ਨਾਮ ਸਤਨਾਮ ਕੌਰ ਹੈ ਔਰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਅਸੀਂ ਸਾਰੇ ਜਿੰਨੇ ਵੀ ਗਰੁੱਪਸ ਆ, ਯਾਨੀ ਗੋਡ ਗਿਫਟ, ਫਤਿਹ, ਸਾਜ਼ ਔਰ ਆਵਾਜ਼, ਮੇਰੀ ਆਵਾਜ਼ ਸੁਣੋ ਤੇ SVM ਤੇ ਆਪ ਆਈ ਬਹਾਰ ਆਈ। ਪੰਜੇ ਗਰੁੱਪ ਜਿਹੜੇ ਮਿਲ ਕੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਔਰ ਇਹ ਪ੍ਰੋਗਰਾਮ ਦੀ ਸ਼ੁਰੂਆਤ ਸਰਦਾਰ ਨਰਿੰਦਰ ਸਿੰਘ ਹੋਰਾਂ ਨੇ ਕੀਤੀ ਔਰ ਅਸੀਂ ਇਹਨਾਂ ਦੇ ਨਾਲ ਐਡ ਹੋ ਕੇ ਸਾਰੇ ਜਣੇ ਪ੍ਰੋਗਰਾਮ ਕਰਵਾ ਰਹੇ ਹਾਂ।
ਕਿਸ ਕਿਸ ਚੀਜ਼ ਦੇ ਜਿਹੜੀ ਉਹ ਕੈਟਾਗਰੀ ਰੱਖੀ ਗਈ ਇਸ ਪ੍ਰੋਗਰਾਮ 'ਚ?
ਖਾਲੀ ਸਿੰਗਿੰਗ, ਸਿੰਗਿੰਗ ਪ੍ਰੋਗਰਾਮ ਹੋਏਗਾ ਔਰ ਪਰਿਵਾਰਿਕ ਪ੍ਰੋਗਰਾਮ ਹੋਏਗਾ, ਅੱਛਾ ਪ੍ਰੋਗਰਾਮ ਹੋਏਗਾ।
ਕਿਸ ਤਰ੍ਹਾਂ ਦੇ ਜਿਹੜੇ ਲੋਕ ਜਾਂ ਕਿਹੜੇ ਕਿਹੜੇ ਸਿੰਗਰ, ਕੋਈ ਏਜ ਮੁਤਾਬਕ ਵੀ ਰੱਖਿਆ ਗਿਆ ਇਹਨਾਂ ਦਾ ਜਿਹੜਾ ਕੋਈ ਪਾਰਟਿਸਪੈਂਟਾਂ ਵਾਸਤੇ ਕੋਈ?
ਨਹੀਂ, ਕੋਈ ਏਜ ਨਹੀਂ, ਏਜ ਗਰੁੱਪ ਕੋਈ ਨਹੀਂ, ਕਿਸੇ ਵੀ ਏਜ ਦਾ ਗਰੁੱਪ ਦਾ ਗਾ ਸਕਦੇ ਨੇ।
ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਜਿਹੜੇ ਜਿਹੜੇ ਸਿੰਗਰ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਉਹ ਤੁਸੀਂ ਆਪਣਾ ਜ਼ਰੂਰ ਸੰਪਰਕ ਜਿਸ ਤਰ੍ਹਾਂ ਕਰਨ ਵਾਸਤੇ ਆਪਣਾ ਦੱਸੋ।
ਦੇ ਦਿੱਤਾ ਹੋਇਆ ਜੀ ਸਾਰਾ ਫੇਸਬੁੱਕ, 11 ਮਈ ਨੂੰ ਹੋ ਰਿਹਾ ਅੰਮ੍ਰਿਤਸਰ ਔਰ ਸਾਰਾ ਕੁਝ ਸਾਡਾ ਫੇਸਬੁੱਕ ਤੇ ਆ ਰਿਹਾ।
ਕਿ ਕੋਈ ਆਡੀਸ਼ਨ ਵੀ ਹੈ ਕਿ ਡਾਇਰੈਕਟਲੀ?
ਨਹੀਂ, ਡਾਇਰੈਕਟਲੀ ਹੈ, ਡਾਇਰੈਕਟਲੀ ਹੈ। ਕਿਸੇ ਵੀ ਪੰਜਾਂ ਗਰੁੱਪਾਂ ਚੋਂ ਕਿਸੇ ਨਾਲ ਵੀ ਕੰਟੈਕਟ ਕਰ ਸਕਦੇ ਹੋ, ਕਿਸੇ ਨਾਲ।
ਮਨੋਜ ਸ਼ਰਮਾ ਜੀ, ਸਾਡਾ ਸਿੰਗਿੰਗ ਗਰੁੱਪ ਸਾਜ਼ ਔਰ ਆਵਾਜ਼ ਸਿੰਗਿੰਗ ਗਰੁੱਪ ਹੈ। ਮੇਰੇ ਸਾਥੀ ਰਾਜੀਵ ਬਹਿਲ ਔਰ ਆਤਮ ਚੱਢਾ ਜੀ ਨੇ ਤੇ ਸਾਡੇ ਭਰਾ ਨਰਿੰਦਰ ਜੀ, ਸੰਜੀਵ ਪੁਰੀ ਜੀ, ਸਾਡੇ ਬੜੇ ਰਿਸਪੈਕਟਡ ਸਤਨਾਮ ਮੈਮ, ਸਾਡੇ ਭਰਾ ਕਪਿਲ ਮਹਾਜਨ ਔਰ ਪਵਨ ਵਿਆਸ ਜੀ, ਇਹਨਾਂ ਦੇ ਗਰੁੱਪ ਨੇ, ਪੰਜ ਗਰੁੱਪ ਨੇ ਤੇ ਨਰਿੰਦਰ ਸ਼੍ਰੀਵਾਸਤਵ ਜੀ। ਤੇ ਅਸੀਂ ਪੰਜ ਗਰੁੱਪ ਹਾਂ ਜਿਹੜੇ ਅਸੀਂ ਰਲ ਕੇ ਇੱਕ ਪ੍ਰੋਗਰਾਮ, ਸਿੰਗਿੰਗ ਪ੍ਰੋਗਰਾਮ ਲੈ ਕੇ ਆ ਰਹੇ ਹਾਂ 11 ਮਈ।
ਕਿੰਨੀ ਤਰੀਕ ਨੂੰ ਹੋਏਗਾ?
11 ਮਈ 2025 ਨੂੰ।
ਕਿਹੜੀ ਜਗ੍ਹਾ ਕੋਈ ਹਾਲੇ?
ਵੈਨਿਊ ਅਸੀਂ ਡਿਸਾਈਡ ਕੀਤੀ ਹੈ ਜੀ ਵਿਰਸਾ ਵਿਹਾਰ। ਉੱਥੇ ਸਿੰਗਿੰਗ ਦਾ ਬੈਸਟ ਸਿੰਗਰ ਜੋ ਅੰਮ੍ਰਿਤਸਰ ਦੇ ਹੋਣਗੇ, ਅਸੀਂ ਉਹਨਾਂ ਨੂੰ ਬੁਲਾਵਾਂਗੇ ਜੀ। ਕਿਉਂ ਸਿੰਗਿੰਗ ਦਾ ਮਿਆਰ, ਮਾਫੀ ਚਾਹਾਂਗਾ, ਕੁਝ ਸਮੇਂ ਤੋਂ ਅਸੀਂ ਵੀ ਸ਼ਾਂਤ ਹੈਗੇ ਹਾਂ, ਸਿੰਗਿੰਗ ਦਾ ਮਿਆਰ ਕੋਈ ਐਡਾ ਲੱਗ ਨਹੀਂ ਰਿਹਾ। ਉਹ ਹਰ ਕੋਈ ਜਿਹਨੂੰ ਕਿਤੇ ਮਾਈਕ ਦੇਖ ਕੇ ਫੜ ਕੇ ਗਾਈ ਤੁਰੀ ਆ ਰਿਹਾ ਵਾ, ਤੇ ਉਹ ਦੇਖ ਕੇ ਲੱਗਦਾ ਨਹੀਂ ਕਿ ਉਹ ਅੱਛੇ ਸਿੰਗਰ ਕੋਈ ਹੈਗੇ ਨੇ, ਜਦ ਕਿ ਬਹੁਤ ਬਹੁਤ ਸਿੰਗਰ ਵਧੀਆ ਇੱਥੇ ਗਾਣ ਵਾਲੇ ਹੈਗੇ ਨੇ, ਉਹ ਵਿਚਾਰੇ ਬਹਿ ਹੀ ਗਏ ਨੇ ਘਰ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਦੁਬਾਰਾ ਲੈ ਕੇ ਆਈਏ ਤੇ ਲੋਕਾਂ ਨੂੰ ਸੁਣਾਈਏ ਸਹੀ ਵੀ ਯਾਰ ਸਿੰਗਿੰਗ, ਅੱਛੇ ਸਿੰਗਰ ਹੈ ਨੇ। ਮਿਊਜ਼ਿਕ ਕੰਨਾਂ ਨੂੰ ਤੇ ਦਿਲ ਨੂੰ ਸਕੂਨ ਦੇਣਾ ਲਈ ਹੁੰਦਾ ਜੀ।
ਅੱਜ ਵੀ ਬਹੁਤ ਸਾਰੇ ਜਿਹੜੇ ਆ, ਇੱਕ ਜਿਸ ਤਰ੍ਹਾਂ ਕਹਿ ਦਈਦਾ ਕਿ ਕਲਾ ਵਾਲੇ ਲੋਕ ਘਰਾਂ 'ਚ ਬੈਠੇ ਆ, ਚਾਹੇ ਉਹ ਸਿੰਗਿੰਗ ਨੂੰ ਲੈ ਕੇ।
ਜੀ ਬਿਲਕੁਲ।
ਕੀ ਲੱਗਦਾ ਕਿ ਤੁਹਾਡੇ ਮੰਚ ਵੱਲੋਂ ਉਹਨਾਂ ਸਿੰਗਰਾਂ ਨੂੰ ਜਿਹੜਾ ਵਧੀਆ
ਉਹਨਾਂ ਨੂੰ ਬਿਲਕੁਲ, ਉਹਨਾਂ ਨੂੰ ਦਿਲੀ ਸੱਦਾ ਜੀ। ਜਿਹੜੇ ਅੱਛੇ ਗਾਣ ਵਾਲੇ ਹੋਣਗੇ, ਜ਼ਰੂਰ ਗਾਣਗੇ ਜੀ ਉੱਥੇ। ਤੇ ਉਹ ਤੁਸੀਂ ਪ੍ਰੋਗਰਾਮ ਦੇਖੋਗੇ ਤੇ ਤੁਹਾਨੂੰ ਵੀ, ਪਬਲਿਕ ਵੀ ਜਿਹੜੇ ਆਏਗੀ, ਉਹਨਾਂ ਨੂੰ ਵਾਕਈ ਲੱਗੇਗਾ ਕਿ ਬਾਕੀ ਜਿਹੜਾ ਕਰਦੇ ਪਏ ਨੇ, ਉਹ ਜੋ ਅਸੀਂ ਰਲ ਕੇ ਕਰ ਰਹੇ ਹਾਂ, ਉਹ ਉਹਨਾਂ ਤੋਂ ਡਿਫਰੈਂਟ ਹੈ।
Very good afternoon to all. मेरा नाम संजीव पुरी है। हम लोग संगीत प्रेमी हैं सब और हम एक इनिशिएटिव लेकर आ रहे हैं। वो इनिशिएटिव ये है कि कुछ जो पुराने ग्रुप्स हैं सिंगिंग के, जिन्होंने अमृतसर में कोविड के बाद ये एक इनिशिएटिव शुरू किया, संगीत के साथ खुद जुड़े, बाकी कुछ लोगों को जोड़ा और धीरे धीरे वो सबको आगे लेकर गए। और काफी देर से वो जो पुराने ग्रुप्स थे, वो कुछ शांत बैठे हुए थे, तो हमने सोचा कि क्यों ना उन पुराने ग्रुप्स को लेके एक कंबाइंड कोलैबोरेट करके एक ऐसा प्रोग्राम लेके आएं जिससे हम एक पॉजिटिव और एक अच्छा मैसेज दें सारे अमृतसर के उन रिस्पेक्टेड सिंगर्स को कि सब एक जैसे हैं, सब एक दूसरे के साथ जुड़े हुए हैं, किसी के साथ किसी का कोई वैर विरोध कुछ नहीं है और सबको इकट्ठे होके एक साथ एक ही मंच के ऊपर रहना चाहिए। मुझे नहीं लगता संगीत का नाम जहां पे आता है, वहां पे किसी तरह की कोई जेलसी या द्वेष, इस तरह की चीजें होनी चाहिए। तो इन सबसे ऊपर उठ के हम लोग एक इनिशिएटिव लेकर आ रहे हैं जिसमें कि पांच ग्रुप्स इन्वॉल्व हुए हैं। सबसे पहले मेरी आवाज सुनो से सतनाम मैम, साज और आवाज से मनोज शर्मा जी, राजीव बहल जी और आतम चड्ढा जी, गॉड गिफ्ट फतेह प्रोडक्शन से नरेंद्र जी हैं, मैं खुद हूं संजीव पुरी, स्पायरा मैम हैं, इसके साथ साथ आप आए बहार आई और एसबीएम ग्रुप से नरेंद्र श्रीवास्तव जी, कपिल महाजन जी और पवन व्यास जी, इसके साथ साथ उनके अनुराधा महाजन जी। तो ये सब ऑर्गेनाइजर्स हम मिलके एक प्रोग्राम लेकर आ रहे हैं। तो ये प्रोग्राम हम लोग, ये इवेंट हम लोग 11 मई 2025 को विरसा विहार ऑडिटोरियम में लेकर आ रहे हैं। इसकी टाइमिंग होगी 2 से लेके 6 बजे तक। इस इवेंट में हमारे साथ अमृतसर के इन पांच ग्रुप्स के अलावा बाकी भी जितने ग्रुप्स हैं, मैं सबका यहाँ पे नाम लेना नहीं चाहूंगा। मैं ये बोल सकता हूँ, friendly musical group, company garden music love group, सिर्फ तुम, दो बोल प्यार के, दोस्तों की महफिल, गीतों की शाम, बहुत से ऐसे ग्रुप्स हैं। सब, मेरी आवाज ही पहचान है, ये सब ग्रुप्स हमारा साथ दे रहे हैं। सो मैं चाहूंगा कि मेरी तरफ से एक बहुत इनिशिएटिव अच्छा लिया गया है और मैं चाहूंगा इस इनिशिएटिव में अमृतसर के सारे ग्रुप्स सब और उन ग्रुप्स के ऑर्गेनाइजर और उनके सिंगर्स, रिस्पेक्टेड सिंगर्स, वो हमारा साथ दें। इसमें किसी तरह का कोई ऑडिशन, कोई कुछ नहीं है। वो हमारे साथ यहाँ पे इस ग्रुप में या इस इवेंट में पार्टिसिपेट कर सकते हैं और हमें कांटेक्ट करने के लिए हमारे नंबर जो हैं, हमारे उस पर्टिकुलर बैनर में जो मैंने अनाउंस किया था, उसमें नंबर सबके फ्लैश हैं, हम किसी से भी कांटेक्ट कर सकते हैं। इस इवेंट में हमारे साथ, जैसे मैंने आपको बताया, मेरी आवाज सुनो से रिस्पेक्टेड सतनाम मैम, उनका ग्रुप हमारे साथ है। सतनाम मैम ग्रुप के साथ उनके जो को ऑर्गेनाइजर्स हैं, तिलक राज सूरी जी, राकेश अरोड़ा जी, डॉक्टर सुभाष बिट्टू जी और इसके अलावा विनोद कुमारी जी, ये भी हमारा साथ दे रहे हैं। इन सब का, इन सब ग्रुप्स के ऑर्गेनाइजर्स का मैं दिल से शुक्रिया अदा करता हूं। Thank you very much.
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਤੁਹਾਡੇ ਸਭ ਚੈਨਲਾਂ ਦਾ ਜੀ ਆਇਆਂ ਨੂੰ, ਜੋ ਕਿ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਪਿਛਲੇ ਕੁਝ ਸਮੇਂ ਤੋਂ ਸੰਗੀਤ ਕਲਾ ਤੇ ਹੋਰ ਟੈਲੈਂਟ ਸ਼ੋਅ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਸਟੇਜ ਸ਼ੋਅ ਨੇ, ਉਹਨਾਂ ਨੂੰ ਲੈ ਕੇ ਜਿਹੜਾ ਅਲੱਗ-ਅਲੱਗ ਸ਼ੋਅ ਕਰਦੇ ਰਹਿੰਦੇ ਆ, ਜੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਸਾਡੀ ਇੱਕ ਦਿਲੀ ਖਾਹਿਸ਼ ਸੀ ਕਿ ਜਿਹੜੇ ਸਾਡੇ ਸਿੰਗਿੰਗ ਦੇ ਦਾਇਰੇ ਦੇ ਵਿੱਚ ਜਿੰਨੇ ਵੀ ਸਾਡੇ ਪੁਰਾਣੇ ਜਿਹੜੇ ਸਾਡੇ ਖੁੰਡ ਨੇ ਪੁਰਾਣੇ, ਜਿਹੜੇ ਕਿ ਇਸ ਅੰਮ੍ਰਿਤਸਰ ਦੇ ਵਿੱਚ ਸੰਗੀਤ ਲਾਈਨ ਨੂੰ ਸਟਾਰਟ ਕਰਨ ਵਾਲੇ ਤੇ ਵੱਡੀਆਂ ਵੱਡੀਆਂ ਸਟੇਜਾਂ ਦੇਣ ਵਾਲੇ ਜੋ ਆਰਟਿਸਟਾਂ ਨੂੰ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਸਲਾਹ ਬਣਾਈ ਸੀ ਕਿ ਇਹਨਾਂ ਸਾਰਿਆਂ ਨੂੰ ਮਿਲ ਕੇ ਇੱਕ ਪ੍ਰੋਗਰਾਮ ਕਰਵਾਇਆ ਜਾਵੇ, ਜਿਹੜਾ ਕਿ ਸਾਡੇ ਨਾਲ ਜਿਹੜੇ ਸਾਡੇ ਰਿਸਪੈਕਟਡ ਸੰਜੀਵ ਪੁਰੀ ਜੀ, ਜੋ ਕਿ ਸਾਡੇ ਹਰ ਇੱਕ ਸ਼ੋਅ ਦੇ ਐਂਕਰ ਵੀ ਨੇ ਔਰ ਬਹੁਤ ਅੱਛੇ ਜਿਹੜੇ ਸਿੰਗਰ ਵੀ ਨੇ ਔਰ ਬਹੁਤ ਅੱਛੇ ਇਨਸਾਨ ਵੀ ਨੇ। ਅਸੀਂ ਦੋਨਾਂ ਨੇ ਸਲਾਹ ਮਿਲ ਕੇ ਕੀਤੀ ਕਿ ਅਸੀਂ ਜਿੰਨੇ ਵੀ ਸਾਡੇ ਰਿਸਪੈਕਟਡ ਸਿੰਗਰ ਨੇ, ਕਿਉਂਕਿ ਇੱਕ ਜਦੋਂ ਕਲਾ ਹੁੰਦੀ ਆ, ਦੇਖੋ, ਇੱਕ ਕੰਪਨੀ ਬਾਗ ਆ, ਇੱਕ ਜਿਹੜੀ ਸੰਗੀਤ ਦੀ ਕਲਾ ਵਾ, ਉਹਨੂੰ ਅਲੱਗ-ਅਲੱਗ ਦਾਇਰਿਆਂ 'ਚ ਵੰਡਿਆ ਗਿਆ ਵਾ। ਜਿਵੇਂ ਕਿ ਕੰਪਨੀ ਬਾਗ ਦੇ ਵਿੱਚ ਇੱਕ ਐਜ ਏ ਐਂਟਰਟੇਨਮੈਂਟ ਦੇ ਜਿਹੜੇ ਸਾਰੇ ਸਿੰਗਰ ਹਰ ਸ਼ਨੀਵਾਰ ਤੇ ਐਤਵਾਰ ਨੂੰ ਇਕੱਠੇ ਹੁੰਦੇ ਆ। ਉਸ ਤੋਂ ਬਾਅਦ ਇਹ ਰੈਸਟੋਰੈਂਟਾਂ ਦੇ ਵਿੱਚ 10, 20, 30 ਮਤਲਬ ਜਿਹੜੇ ਸਿੰਗਰ ਆ, ਉਹ ਇਕੱਠੇ ਹੋ ਕੇ ਤੇ ਉਹ ਆਪਣਾ ਇੱਕ ਇੰਜੋਇਮੈਂਟ ਕਰਦੇ ਆ, ਪਾਰਟੀ ਕਰਦੇ ਆ ਤੇ ਨਾਲ ਆਪਣੀ ਜਿਹੜੀ ਆ ਸਿੰਗਿੰਗ ਦੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰਦੇ ਆ। ਬਟ ਕੁਝ ਸਿੰਗਰ ਇਹੋ ਜਿਹੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਖਾਹਿਸ਼ ਹੁੰਦੀ ਆ ਕਿ ਅਸੀਂ ਅੱਗੇ ਵਧੀਏ, ਸਾਨੂੰ ਵੱਡੀਆਂ ਸਟੇਜਾਂ ਮਿਲਣ, ਬਟ ਉਹਨਾਂ ਨੂੰ ਕੀ ਆ ਕਿ ਜਿਹੜਾ ਉਹ ਪਲੇਟਫਾਰਮ ਨਹੀਂ ਮਿਲ ਪਾਉਂਦਾ। ਇਸ ਲਈ ਅਸੀਂ ਬੜੀ ਦੇਰ ਦੇ ਜਿਹੜੇ ਮਤਲਬ ਕਿ ਇਸ ਮੁੱਦੇ ਨੂੰ ਲੈ ਕੇ ਜਿਹੜਾ ਵਾ ਉਹ ਇਸ ਮੁੱਦੇ ਦੇ ਪਿੱਛੇ ਪਏ ਆ ਕਿ ਜਿਹੜੇ ਸਾਡੇ ਬੜੇ ਕਾਬਿਲੇ ਤਾਰੀਫ ਜਿਹੜੇ ਸਿੰਗਰ ਨੇ, ਉਹਨਾਂ ਨੂੰ ਜਿਹੜੀ ਪਲੇਟਫਾਰਮ ਨਹੀਂ ਮਿਲ ਪਾਉਂਦੇ। ਅਸੀਂ ਉਹਨਾਂ ਨੂੰ ਮਤਲਬ ਕਿ ਕੋਸ਼ਿਸ਼ ਕੀਤੀ ਆ ਕਿ ਅਲੱਗ-ਅਲੱਗ ਜਿਹੜੇ ਵੱਡੇ ਸਟੇਜ ਦੇ ਸ਼ੋਅ ਮਤਲਬ ਕਿ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਜਿਹੜੇ ਸਾਡੇ ਖਾਸ ਤੌਰ ਤੇ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ ਕਿ ਜਿਹੜੇ ਇਸ ਚੀਜ਼ ਨੂੰ ਜਿਹੜੇ ਵੱਡੇ ਸਟੇਜਾਂ ਨੂੰ ਸ਼ੁਰੂ ਕਰਨ ਵਾਲੇ ਜਿਹੜੇ ਸਾਡੇ ਰਿਸਪੈਕਟਡ ਗਰੁੱਪ ਨੇ, ਜਿਵੇਂ ਕਿ ਸਾਡੇ ਰਿਸਪੈਕਟਡ ਸਤਨਾਮ ਕੌਰ ਜੀ ਮੈਡਮ ਨੇ, ਰਿਸਪੈਕਟਡ ਮਨੋਜ ਸ਼ਰਮਾ ਜੀ ਨੇ, ਔਰ ਸਾਡੇ ਕਪਿਲ ਮਹਾਜਨ ਜੀ ਨੇ, ਔਰ ਸਾਡੇ ਪਵਨ ਜਿਹੜੇ ਵਿਆਸ ਜੀ ਨੇ, ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਹੋਰ ਵੀ ਕਾਫੀ ਗਰੁੱਪ ਨੇ। ਤੇ ਸਾਡਾ ਇੱਕ ਮੁੱਦਾ ਸੀ ਕਿ ਇਹਨਾਂ ਨੂੰ ਜਿਹੜਾ ਵਾ ਇਕੱਠੇ ਕਰਕੇ ਇੱਕ ਸਾਫ਼ ਸੁਥਰੀ ਤੇ ਪਰਿਵਾਰਕ ਜਿਹੜੀ ਗਾਇਕੀ ਆ ਤੇ ਇੱਕ ਪਰਿਵਾਰਕ ਜਿਹੜਾ ਮਾਹੌਲ ਆ, ਉਹਨੂੰ ਪੈਦਾ ਕਰਕੇ ਤੇ ਜਿਹੜੇ ਸਾਡੇ ਬਹੁਤ ਹੀ ਟੈਲੈਂਟਡ ਸਿੰਗਰ ਨੇ, ਉਹਨਾਂ ਨੂੰ ਇੱਕ ਵੱਡੇ ਲੈਵਲ ਤੇ ਜਿਹੜਾ ਵਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਅਗਾਂਹ ਜਿਹੜਾ ਆਡੀਅੰਸ ਦੇ ਵਿੱਚ, ਕਿਉਂਕਿ ਜਦੋਂ ਇੱਕ ਜਿਹੜਾ ਕੋਈ ਵੀ ਸਿੰਗਰ ਆ, ਕੋਈ ਵੀ ਟੈਲੈਂਟ ਆ, ਉਹਨੂੰ ਇੱਕ ਚਾਹੀਦਾ ਹੁੰਦਾ ਕਿ ਪਬਲਿਕ ਆਡੀਅੰਸ।
ਔਰ ਆਡੀਅੰਸ ਦੇ ਲਈ, ਪਬਲਿਕ ਲਈ ਇੱਕ ਜਿਹੜਾ ਵਾ ਚੰਗੇ ਲੈਵਲ ਦਾ ਸ਼ੋਅ ਬਹੁਤ ਜ਼ਰੂਰੀ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਜਿਹੜਾ ਰੱਖਦੇ ਹੋਏ ਅਸੀਂ ਜਿੰਨੇ ਵੀ ਗਰੁੱਪ ਆ, ਅੱਜ ਪੰਜ ਗਰੁੱਪ ਜਿਹੜੇ ਮੇਨ ਅੰਮ੍ਰਿਤਸਰ ਦੇ, ਜਿਹੜੇ ਬਹੁਤ ਜਿਹੜੇ ਪੁਰਾਣੇ ਮੰਨੇ ਪਰਮੰਨੇ ਗਰੁੱਪ ਨੇ, ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਨ੍ਹਾਂ ਦਾ ਨਾਂ ਆ, ਉਹ ਗਰੁੱਪ ਮਿਲ ਕੇ ਜਿਹੜਾ ਵਾ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਦੇ ਨਾਲ ਸਾਰੇ ਗਰੁੱਪ ਮਿਲ ਕੇ ਇਹ ਅਸੀਂ ਪ੍ਰੋਗਰਾਮ ਲੈ ਕੇ ਆ ਰਹੇ ਆ। ਤੇ ਸਾਡਾ ਜਿਹੜਾ ਮੰਤਵ ਇੱਕੋ ਇੱਕ ਆ, ਕੋਈ ਪੈਸਾ ਕਮਾਉਣਾ ਨਹੀਂ, ਕੋਈ ਮਤਲਬ ਕਿ ਕਿਸੇ ਦੇ ਨਾਲ ਸਾਡਾ ਕੰਪੀਟੀਸ਼ਨ ਨਹੀਂ ਆ, ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਆ। ਸਾਡਾ ਸਿਰਫ ਔਰ ਸਿਰਫ ਇੱਕੋ ਮੰਤਵ ਆ ਕਿ ਜਿਹੜੇ ਸਾਡੇ ਰਿਸਪੈਕਟਡ ਸਿੰਗਰ ਨੇ, ਉਹਨਾਂ ਦਾ ਜਿਹੜਾ ਟੈਲੈਂਟ ਆ, ਉਹਨਾਂ ਦੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਤੇ ਆਡੀਅੰਸ ਦੇ ਵਿੱਚ ਲੈ ਕੇ ਆਉਣਾ ਤੇ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਸਾਫ਼ ਸੁਥਰੀ ਤੇ ਪਰਿਵਾਰਕ ਜਿਹੜਾ ਗਾਇਕੀ ਦਾ ਮਾਹੌਲ ਦੇਣਾ। ਤੇ ਇਹ ਜਿਹੜਾ ਸਾਡਾ ਸਾਰਿਆਂ ਦਾ ਮੰਤਵ ਆ ਤੇ ਪ੍ਰਮਾਤਮਾ ਕਿਰਪਾ ਕਰੇ ਤੇ ਅਸੀਂ ਜਿਹੜਾ ਸਾਡਾ ਇਹ ਸਾਥ ਆ, ਇਹ ਹਮੇਸ਼ਾ ਲਈ ਬਣਿਆ ਰਵੇ ਤੇ ਅਸੀਂ ਅੰਮ੍ਰਿਤਸਰ ਨੂੰ ਵੱਡੀਆਂ ਸਟੇਜਾਂ ਤੇ ਵੱਡੇ ਪ੍ਰੋਗਰਾਮ ਤੇ ਜਿਹੜੇ ਟੈਲੈਂਟ ਨੂੰ ਉਹ ਹੋਰ ਉਭਾਰੀਏ ਤੇ ਚੰਗੇ ਤੋਂ ਚੰਗੇ ਪ੍ਰੋਗਰਾਮ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੁੰਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।